ਸਤਿ ਸ਼੍ਰੀ ਅਕਾਲ ਦੋਸਤੋ, ਚੋਣਾਂ ਨੂੰ ਵੇਖਦਿਆਂ ਹੋਇਆਂ ਲਗਭਗ ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਸਿਆਸੀ ਗਤੀਵਿਧੀਆਂ ਇਸ ਵਕਤ ਤੇਜ਼ ਹੋ ਗਈਆਂ ਔਰ ਨਾਲ ਹੀ ਵੱਡੇ ਆਗੂਆਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਗਈਆਂ ਔਰ ਪਾਰਟੀਆਂ ਨੂੰ ਜਥੇਬੰਦ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਸਾਰੀਆਂ ਪਾਰਟੀਆਂ ਵੱਲੋਂ ਲਗਾਇਆ ਜਾ ਰਿਹਾ ਹੈ, ਚਾਹੇ ਭਾਜਪਾ ਹੋਵੇ, ਅਕਾਲੀ ਦਲ ਬਾਦਲ, Congress, ਆਮ ਆਦਮੀ ਪਾਰਟੀ ਤੇ ਹੋਰ ਜਿਹੜੀਆਂ ਨਵੀਆਂ ਪਾਰਟੀਆਂ ਹੋਂਦ ਵਿੱਚ ਆਈਆਂ, ਉਹਨਾਂ ਦੇ ਵੱਲੋਂ ਆਪਣੇ ਆਪਣੀਆਂ ਪਾਰਟੀਆਂ ਨੂੰ ਵੱਧ ਤੋਂ ਵੱਧ ਸਾਰੇ ਹਲਕਿਆਂ ਦੇ ਵਿੱਚ ਜਥੇਬੰਦ ਕਰਨ ਦੇ ਲਈ ਤੇ ਜ਼ਿਆਦਾ ਤੋਂ ਜ਼ਿਆਦਾ ਆਗੂ ਵਰਕਰਾਂ ਨੂੰ ਨਾਲ ਜੋੜਨ ਦੀ ਜਿਹੜਾ ਤਹੱਈਆ ਉਹ ਲਗਾਤਾਰ ਕੀਤਾ ਜਾ ਰਿਹਾ ਹੈ। ਨਵੀਆਂ ਨਿਯੁਕਤੀਆਂ ਨੂੰ ਲੈ ਕੇ ਜਿੱਥੇ ਭਾਜਪਾ ਵੱਲੋਂ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਚੋਣ ਰੈਲੀਆਂ ਨੂੰ ਲੈ ਕੇ ਵੱਡੀਆਂ ਨਿਯੁਕਤੀਆਂ ਕੀਤੀਆਂ ਗਈਆਂ, ਉੱਥੇ ਹੀ Congress ਪਾਰਟੀ ਦੇ ਵੱਲੋਂ ਵੀ ਮੀਟਿੰਗਾਂ ਦਾ ਦੌਰ ਜਾਰੀ ਹੈ। ਹਾਲ ਹੀ ਦੇ ਵਿੱਚ ਜੋ ਪੰਜਾਬ ਮਾਮਲਿਆਂ ਦੇ ਇੰਚਾਰਜ ਹੈ ਭੁਪੇਸ਼ ਬਘੇਲ, ਇਹਨਾਂ ਵੱਲੋਂ ਵੀ ਮੀਟਿੰਗਾਂ ਲਈਆਂ ਜਾ ਰਹੀਆਂ। ਉੱਥੇ ਹੀ ਜੋ ਸਿਆਸੀ ਵਿੰਗ ਨੇ ਜੋ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ, ਜਿਵੇਂ ਕਿ ਜੋ ਬੀਜੇਪੀ ਦੇ ਨਾਲ ਏ ਬੀ ਵੀ ਪੀ ਜੁੜਿਆ ਹੋਇਆ ਹੈ, ਅਕਾਲੀ ਦਲ ਬਾਦਲ ਦੇ ਨਾਲ ਸੋਈ ਵਿੰਗ ਜਿਹੜਾ ਜੁੜਿਆ ਹੋਇਆ ਹੈ, ਉੱਥੇ ਹੀ Congress ਪਾਰਟੀ ਦੇ ਨਾਲ ਜਿਹੜਾ ਵਿੰਗ ਜੁੜਿਆ ਹੋਇਆ ਹੈ National Students Union of India, ਉਸ ਨੂੰ ਲੈ ਕੇ ਵੀ Congress ਪਾਰਟੀ ਵੱਲੋਂ ਜੋ ਐਲਾਨ ਕੀਤਾ ਗਿਆ ਹੈ, ਵੱਡੀਆਂ ਜਿਹੜੀਆਂ ਨਿਯੁਕਤੀਆਂ ਉਹਦੇ ਵਿੱਚ ਕੀਤੀਆਂ ਗਈਆਂ ਤਾਂ ਕਿ ਚੁਣਾਵੀ ਮਾਹੌਲ ਹੈ ਤਾਂ ਉਹ ਸਟੂਡੈਂਟਸ ਵੱਲੋਂ ਵੀ ਜਿਹੜਾ ਸਮਰਥਨ ਹੈ ਉਹ ਕਾਲਜ ਲੈਵਲ 'ਤੇ ਮਿਲ ਸਕੇ, ਯੂਨੀਵਰਸਿਟੀਆਂ ਲੈਵਲ 'ਤੇ ਮਿਲ ਸਕੇ। ਤਾਂ ਇਸ ਦੇ ਵਿੱਚ ਤੁਰੰਤ ਪ੍ਰਭਾਵੀ ਤੌਰ 'ਤੇ Congress ਪਾਰਟੀ ਵੱਲੋਂ ਵੀ ਨਿਯੁਕਤੀ ਕੀਤੀ ਗਈ ਹੈ ਜੋ ਕਿ ਤੁਰੰਤ ਪ੍ਰਭਾਵੀ ਹੈ। ਇਸ ਦੇ ਵਿੱਚ ਜੋ ਪਾਰਟੀ ਦੇ ਹਾਈ ਕਮਾਂਡ ਦੇ ਵਿੱਚ ਸਕੱਤਰ ਨੇ ਵੇਨੂ ਗੋਪਾਲ, ਉਹਨਾਂ ਵੱਲੋਂ ਇਹ ਨਿਯੁਕਤੀ ਜਿਹੜੀ ਕੀਤੀ ਗਈ ਹੈ। ਇਸ ਨੂੰ ਲੈ ਕੇ ਸਿਆਸੀ ਹਲਚਲ ਹੋਰ ਵੀ ਤੇਜ਼ ਹੋਈ ਹੈ, ਖਾਸ ਕਰਕੇ ਜੋ ਪੜ੍ਹਨ ਵਾਲੇ ਵਿਦਿਆਰਥੀ ਹੈ ਉਹਨਾਂ ਦੇ ਵਿੰਗ ਦੇ ਵਿੱਚ ਇਸ ਨੂੰ ਲੈ ਕੇ, ਕਿਉਂਕਿ ਜੋ ਲਗਾਇਆ ਗਿਆ ਆਗੂ ਇਹ ਕਾਫੀ ਤਜਰਬੇਕਾਰ ਹੈ, ਜਿਸ ਨਾਲ Congress ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਫਾਇਦਾ ਮਿਲੇਗਾ। Congress ਪਾਰਟੀ ਨੇ ਵਿਨੋਦ ਜਾਖੜ ਨੂੰ National Students Union of India ਦਾ ਨਵਾਂ ਰਾਸ਼ਟਰੀ ਪ੍ਰਧਾਨ ਨਿਯੁਕਤ ਕੀਤਾ ਹੈ। ਇਹ ਨਿਯੁਕਤੀ ਤੁਰੰਤ ਪ੍ਰਭਾਵੀ ਹੋਵੇਗੀ। Congress ਦੇ ਜਨਰਲ ਸਕੱਤਰ ਕੇ ਸੀ ਵੇਨੁਗੋਪਾਲ ਨੇ ਦੱਸਿਆ ਕਿ Congress ਪ੍ਰਧਾਨ ਨੇ ਵਿਨੋਦ ਜਾਖੜ ਨੂੰ National Students Union of India ਦਾ ਰਾਸ਼ਟਰੀ ਪ੍ਰਧਾਨ ਨਿਯੁਕਤ ਕੀਤਾ ਹੈ। ਪਾਰਟੀ ਨੇ ਸਾਬਕਾ ਰਾਸ਼ਟਰੀ ਪ੍ਰਧਾਨ ਵਰੁਣ ਚੌਧਰੀ ਦੇ ਯੋਗਦਾਨ ਅਤੇ ਸੰਗਠਨ ਲਈ ਉਹਨਾਂ ਦੇ ਕੰਮ ਦੀ ਵੀ ਸ਼ਲਾਘਾ ਕੀਤੀ ਹੈ। ਵਿਨੋਦ ਜਾਖੜ ਰਾਜਸਥਾਨ ਤੋਂ ਹਨ ਅਤੇ ਪਹਿਲਾਂ ਰਾਜ ਪੱਧਰ ਤੇ ਸੰਗਠਨ ਵਿੱਚ ਸਰਗਰਮ ਭੂਮਿਕਾ ਨਿਭਾ ਚੁੱਕੇ ਹੈ। ਉਹਨਾਂ ਦੀ ਨਿਯੁਕਤੀ ਨੂੰ ਸੰਗਠਨ ਵਿੱਚ ਮਹੱਤਵਪੂਰਨ ਤਬਦੀਲੀ ਵਜੋਂ ਦੇਖਿਆ ਜਾ ਰਿਹਾ ਹੈ। ਧੰਨਵਾਦ।